ਡੱਲੇਵਾਲ ਦੀ ਧਰਤੀ ਤੇ ਪਹੁੰਚੇ ਪੂਰੇ ਪੰਜਾਬ ਦੇ ਵਿੱਚੋਂ ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ, ਜਨਰਲ ਸਕੱਤਰ, ਬਲਾਕ ਪ੍ਰਧਾਨ ਤੇ ਪਿੰਡ ਪ੍ਰਧਾਨ। ਸੱਦਾ ਦਿੱਤਾ ਸਾਨੂੰ ਕਿ ਬਾਅਦਵੀਂ ਮੀਟਿੰਗ ਕਰਨੀ ਆਪਾਂ। ਤਕਲੀਫਾਂ ਦੇ ਵਿੱਚੋਂ ਤੁਸੀਂ ਜੇਲ੍ਹਾਂ ਦੇ ਵਿੱਚੋਂ ਘਰੇ ਨਹੀਂ ਗਏ, ਤਾਂ ਸਿੱਧੇ ਪਟਿਆਲੇ ਪ੍ਰਧਾਨ ਜੀ ਦੇ ਕੋਲੇ ਗਏ ਹੋ ਸਾਰੇ। ਤਾਂ ਉਸ ਧਰਤੀ ਤੇ ਖੜੇ ਆ, ਭਾਵੇਂ ਪਿੰਡ ਬਹੁਤ ਛੋਟਾ ਹੈ, ਵੋਟ ਬਹੁਤ ਥੋੜੀ ਹੈ, ਪਰ ਇਸ ਧਰਤੀ ਤੋਂ, ਇਸ ਜੰਮਪਲ ਪਿੰਡ ਤੋਂ, ਜੰਮਪਲ ਧਰਤੀ ਹੈ ਜੀ, ਇੱਥੋਂ ਪੈਦਾ ਹੋ ਕੇ ਪੂਰੇ ਦੇਸ਼ ਦੇ ਵਿੱਚ ਕਿਸਾਨੀ ਦੀ ਗੱਲ ਚੱਲਣ ਲੱਗੀ ਹੈ। ਮੈਂ ਜ਼ਿਆਦਾ ਗੱਲਾਂ ਬਾਅਦ ਚ ਫਿਰ ਕਰਾਂਗੇ। ਅਸੀਂ ਵੇਖਦੇ ਹਾਂ ਕਿ ਪਹਿਲਾਂ ਪ੍ਰਧਾਨ ਤੇ ਜਨਰਲ ਸਕੱਤਰਾਂ ਨੂੰ ਜਗ੍ਹਾ ਦੀ ਥੋੜੀ ਜਿਹੀ ਤੰਗੀ ਕਰਕੇ ਦੂਜੀ ਸ਼ਿਫਟ ਆਪਾਂ ਬਲਾਕ ਪ੍ਰਧਾਨਾਂ ਦੀ ਲਾਵਾਂਗੇ। ਕੁਝ ਏਜੰਡੇ ਜਿਹੜੇ ਸਾਰੇ ਨਹੀਂ ਇੱਥੇ ਬੋਲੇ ਜਾ ਸਕਦੇ, ਕਿਉਂਕਿ ਜਿਹੇ ਜਿਹਾ ਕੋਈ ਸਿਸਟਮ ਇਸ ਪਿੰਡ ਦਾ ਸਰਕਾਰ ਨੇ ਕੀਤਾ, ਇੱਕ ਇੱਕ ਜਿਹੜਾ ਮੋਬਾਈਲ ਆ ਰਿਕਾਰਡ ਤੇ ਲਾਇਆ ਸਾਰੇ ਪਿੰਡ ਦਾ, ਆਪਣੇ ਵੀ ਭਾਵਾਂ ਲਾਏ ਨੇ, ਕਿੱਥੋਂ ਕੀ ਗੱਲਬਾਤ ਹੁੰਦੀ ਹੈ, ਕੀ ਪ੍ਰੋਗਰਾਮ ਦਿੰਦੇ ਨੇ, ਉਹ ਸਾਰਾ ਕੁਝ ਨਜ਼ਰਾਂ ਲੱਗੀਆਂ ਹੋਈਆਂ ਨੇ। ਮੈਂ ਛੋਟੇ ਜਿਹੇ ਪਿੰਡ ਵੱਲੋਂ ਇੰਨੀ ਮਿਹਨਤ ਕਰਨੀ, ਤੁਸੀਂ ਉਸ ਹਾਲਾਤਾਂ ਦੇ ਵਿੱਚ ਮੋਰਚਾ ਚਲਾਇਆ ਜਦੋਂ ਸਰਕਾਰ ਕਹਿੰਦੀ ਤੁਹਾਨੂੰ ਬਾਹਰ ਨਹੀਂ ਨਿਕਲਣ ਦੇਣਾ। ਸਾਰੀ ਪੰਚਾਇਤ ਨਵੀਂ ਪੁਰਾਣੀ ਪਿੰਡ ਦੇ ਵਧਾਈ ਦੇ ਪਾਤਰ ਨੇ, ਜਿਹੜੇ ਜਥੇਬੰਦੀ ਦੇ ਕਹਿਣ ਤੇ ਤੁਸੀਂ ਮੋਰਚਾ ਜਮਾ ਕੇ ਰੱਖਿਆ। ਵੱਡੇ ਵੱਡੇ ਪਿੰਡ ਸੀਗੇ, ਨਹੀਂ ਹਿੰਮਤ ਕਰ ਸਕੇ ਨਹੀਂ, ਜਿੰਨੀ ਛੋਟੇ ਜਿਹੇ ਨਗਰ ਨੇ ਹਿੰਮਤ ਕਰਕੇ ਮੋਰਚਾ ਤੇ ਚਲਾਇਆ, ਤਾਂ ਪੂਰੀ ਦੁਨੀਆ ਦੇ ਵਿੱਚ ਇਹ ਗੱਲ ਚੱਲ ਰਹੀ ਹੈ। ਤਾਂ ਲਾਜ਼ਮੀ ਜਿਹੜੀ ਅੱਜ ਦੀ ਮੀਟਿੰਗ ਹੈ, ਆਪਾਂ ਕੁਝ ਫੈਸਲੇ ਲੈਣੇ ਨੇ, ਹਰੇਕ ਵਰਕਰ ਦੇ ਨਾਲ ਤੁਹਾਡੇ ਨਾਲ ਸਾਂਝੇ ਕਰਾਂਗੇ। ਜਿੰਨੇ ਵੀ ਤੁਸੀਂ ਬਲਾਕ ਪ੍ਰਧਾਨ ਹੋ ਜਾਂ ਪਿੰਡ ਪ੍ਰਧਾਨ ਹੋ, ਉਹ ਜਿਹੜੀ ਸਟੇਜ ਆਪਣੀ ਚੱਲਦੀ ਰਹੂਗੀ। ਸਾਰੇ ਆਪਦੇ ਜਿਵੇਂ ਜ਼ਿਆਦਾ ਤਾਂ ਸਾਡੇ ਨਾਲ ਹੱਡ ਬੀਤੀ ਹੈ, ਸੋਲਾਂ ਸੌ ਬੰਦਾ ਜੇਲ੍ਹਾਂ ਤੋਂ ਆਏ ਹੋ, ਇੱਕ ਇੱਕ ਦੀ ਕਹਾਣੀ ਹੈ, ਇੱਕ ਇੱਕ ਜੇਲ੍ਹ ਦੇ ਵਿੱਚ ਕੀ ਕੁਝ ਹੋਇਆ, ਕੀ ਤੁਸੀਂ ਉੱਥੋਂ ਸਿੱਖ ਕੇ ਆਏ ਹੋ ਤੇ ਕੀ ਸਿਖਾ ਕੇ ਆਏ ਹੋ, ਇਹ ਬੋਲਿਓ ਸਾਰੇ। ਮੈਂ ਅਸੀਂ ਜ਼ਿਆਦਾ ਟਾਈਮ ਨਹੀਂ ਲੈਣਾ ਮੀਟਿੰਗ ਦੇ ਵਿੱਚ। ਕੁਝ ਗੱਲਾਂ ਪ੍ਰਧਾਨ ਜੀ ਦੇ ਨਾਲ ਸਾਂਝੀਆਂ ਕੀਤੀਆਂ ਨੇ, ਉਹ ਸਾਰੇ ਜ਼ਿਲ੍ਹੇ ਪ੍ਰਧਾਨਾਂ ਨਾਲ ਸਾਂਝੀਆਂ ਕਰਨੀਆਂ ਨੇ। ਇਹਨਾਂ ਦੀ ਰਾਏ ਇੱਕ। ਦੂਜੀ ਮੇਨ ਗੱਲ ਜਿਹੜੀ, ਅੱਜ ਪੂਰੇ ਪੰਜਾਬ ਦੇ ਵਿੱਚੋਂ ਵਿੱਚੋਂ ਜਿਹੜੇ ਸਾਡੇ ਪਿੰਡਾਂ ਦੇ ਵਿੱਚੋਂ ਕਿਸਾਨ ਗਏ ਸੀ ਸ਼ੰਭੂ ਤੇ ਖਨੌਰੀ, ਜਿੰਨੀਆਂ ਟਰੈਕ ਟਰਾਲੀਆਂ ਨੇ, ਉਹ ਸਾਡੇ ਪੂਰੇ ਜਿਹੜੇ ਹਿਸਾਬ ਆ ਸਾਡੇ, ਆਪਾਂ ਜੇਲ੍ਹ ਚਲੇ ਗਏ ਸਾਰੇ, ਪੂਰੀ ਲਿਸਟ ਬਣਾਉਣੀ ਆ ਸਾਰਿਆਂ ਦੀ। ਇੱਕ ਇੱਕ ਦੀ ਕਿਸੇ ਪਿੰਡ ਦੀ ਟਰੈਕ ਟਰਾਲੀ ਨਹੀਂ ਰਹਿਣੀ ਚਾਹੀਦੀ। ਜਿੰਨਾ ਸਮਾਨ ਸੀ ਉਹਦੇ ਵਿੱਚ, ਸੱਚਾਈ ਤੌਰ ਤੇ ਜਿੰਨਾ ਸਮਾਨ ਸੀ ਉਹਦੀ ਲਿਸਟ ਉਹ ਆਪਣੇ ਕੋਲੇ ਆ ਜਾਏ ਤਾਂ ਸਰਕਾਰ ਤੋਂ ਇੱਕ ਇੱਕ ਪੈਸਾ ਭਰਵਾਈ ਕਰਾਂਗੇ। ਗੱਲ ਪੈਸੇ ਦੀ ਨਹੀਂ, ਗੱਲ ਟਰਾਲੀ ਦੀ ਨਹੀਂ, ਗੱਲ ਸਮਾਨ ਦੀ ਨਹੀਂ। ਸਵਾਲ ਸਰਕਾਰ ਤੁਹਾਨੂੰ ਨਿਸਲ ਕਰਨਾ ਚਾਹੁੰਦੀ ਹੈ, ਦਹਿਸ਼ਤ ਪਾਉਣਾ ਚਾਹੁੰਦੀ ਹੈ ਕਿ ਗਾਹਾਂ ਨੂੰ ਕਿਸੇ ਮੋਰਚੇ ਦੇ ਵਿੱਚ ਕਿਸਾਨ ਟਰੈਕ ਨਾ ਦੇਵੇ, ਟਰਾਲੀ ਨਾ ਦੇਵੇ। ਜਿਹੜੇ ਪਿੰਡਾਂ ਦੇ ਵਿੱਚੋਂ ਫਰਿੱਜ, ਕੂਲਰ, ਪੱਖੇ ਗਏ ਨੇ, ਇਹ ਨਾ ਦੇਵੇ। ਸਵਾਲ ਇਹ ਹੈ ਕਿ ਜਿਹੜੇ ਹੱਥੀਂ ਉਹਨਾਂ ਨੇ ਭੰਨਿਆ, ਉਸੇ ਉਹਨੇ ਹੱਥਾਂ ਤੋਂ ਉਸੇ ਪਿੰਡਾਂ ਨੂੰ ਵਾਪਸ ਕਰਾਵਾਂਗੇ, ਕਿੰਨੀ ਲੜਾਈ ਲੜਨੀ ਪਈ। ਸਵਾਲ ਪੈਸੇ ਦਾ ਨਹੀਂ, ਸਵਾਲ ਜਦੋਂ ਅਣਖ ਦਾ ਆ ਜੇ। ਭਗਵੰਤ ਮਾਨ ਕਹਿੰਦਾ ਮੇਰੀ ਅਣਖ ਜਾਗ ਪਈ, ਮੈਂ ਪੰਜਾਬ ਨੂੰ ਹੁਣ ਤਰੱਕੀ ਤੇ ਲੈ ਕੇ ਜਾਣਾ। ਕਿਸਾਨਾਂ ਦੇ ਧਰਨਿਆਂ ਦੇ ਨਾਲ ਪੰਜਾਬ ਨੂੰ ਨੁਕਸਾਨ ਹੋ ਰਿਹਾ, ਮੈਂ ਤੋਰਨਾ ਪੰਜਾਬ ਨੂੰ ਅੱਗੇ ਤੇ ਆਪਣੀ ਉਹ ਕਹਿੰਦਾ।